ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਸਤਿ ਸ਼੍ਰੀ ਅਕਾਲ, ਰਾਮ ਰਾਮ। ਦੋਸਤੋ, ਆਪਾਂ 2-4 ਦਿਨ ਪਹਿਲਾਂ ਵੀਡੀਓ ਪਾਈ ਸੀ ਵੀ ਜਿਹੜੀ ਗੱਭਣ ਪਸ਼ੂ ਨੂੰ ਫੀਡ ਪਾਉਣੀ ਆ, ਤਾਂ ਉਹ ਚੀਜ਼ ਆਪਾਂ ਬਣਵਾ ਕੇ ਲਿਆਏ ਜੀ। ਤੇ ਉਹਦੇ ਵਿੱਚ ਜਿਹੜੇ ਸੁੱਕੇ ਆਂਵਲੇ ਤੇ ਸੌਂਫ ਪਾਈ ਹੈ ਤੇ ਹਰੜਾਂ ਪਾਈਆਂ ਨੇ, ਉਹਦੇ ਨਾਲ ਕੀ ਹੈ, ਥੋੜ੍ਹੀ ਜਿਹੀ ਖੁਸ਼ਬੂ ਬਣ ਗਈ। ਜਿਵੇਂ ਕਿ ਮੇਥੀ, ਹਾਲੋਂ, ਅਲਸੀ, ਤਾਰਾ ਮੀਰਾ, ਸਰ੍ਹੋਂ ਦੀ ਖਲ ਤੇ ਸੁਹਾਡੀ ਹੋਈ ਸੀ, ਛੋਲੇ, ਕਣਕ, ਮੱਕੀ ਪਾਈ ਸੀ, ਜਿਹਦੇ ਕਾਰਨ ਥੋੜ੍ਹਾ ਜਿਹਾ ਕੌੜਾਪਣ ਹੁੰਦਾ ਗਾ। ਤੇ ਜਿਹੜੇ ਹਰੜਾਂ ਤੇ ਸੁੱਕੇ ਆਂਵਲੇ ਪਾਏ ਨੇ ਜੀ, ਉਹਦੇ ਨਾਲ ਖੁਸ਼ਬੂ ਬਣ ਗਈ ਜੀ। ਖੁਸ਼ਬੂ ਦੇ ਕਾਰਨ ਪਸ਼ੂ ਵੱਧ ਖਾਂਦਾ। ਤੁਹਾਡੇ ਸਾਹਮਣੇ ਆਪਾਂ ਪਾ ਕੇ ਦਿਖਾਉਂਦੇ ਆ। ਆਹ ਦੇਖੋ ਜੀ, ਤੁਸੀਂ ਆਪ ਦੇਖ ਸਕਦੇ ਹੋ, ਸਾਹਮਣੇ ਪਾਇਆ, ਦੇਖੋ ਮੱਝ ਕਿੰਨੀ ਖਾ ਰਹੀ ਹੈ। ਦੇਖੋ, ਸੁੱਕੀ ਫੀਡ ਪਾਈ ਹੈ ਇਹ। ਤੇ ਆਪਾਂ ਵੀਰ, ਆਪਾਂ ਉਹੀ ਵੀਡੀਓ ਬਣਾਉਂਦੇ ਆ ਜਿਹੜੀ ਆਪਣੇ ਘਰੇ ਇਸਤੇਮਾਲ ਕਰਦੇ ਆ, ਨਾ ਕਿ ਆਪਾਂ ਬੇਫਾਲਤੂ ਦੀਆਂ ਚੀਜ਼ਾਂ, ਕਿਉਂਕਿ ਅੱਜ ਕੱਲ੍ਹ ਮਹਿੰਗਾਈ ਦਾ ਜ਼ਮਾਨਾ, ਹਰ ਇੱਕ ਬੰਦੇ ਦਾ ਅਲੱਗ-ਅਲੱਗ ਤਰੀਕਾ ਗਾ ਵੀਰ ਜੀ। ਤੇ ਜਿਹੜੀ ਚੀਜ਼ ਪਾਉਣ ਨਾਲ ਪਸ਼ੂ ਨੂੰ ਵੀ ਫਾਇਦਾ ਹੁੰਦਾ ਹੁੰਦਾ, ਉਹੀ ਚੀਜ਼ ਆਪਾਂ ਵੀਡੀਓ 'ਚ ਸ਼ੇਅਰ ਕਰਦੇ ਹਾਂ। ਜਿਵੇਂ ਕਿ ਵਿੱਚ ਆਪਾਂ ਦੱਸਿਆ ਜੀ ਕਲੱਚ ਪਾਊਡਰ, ਕਲੱਚ ਪਾਊਡਰ ਤੇ ਨਾਲ ਬੈਰਬੈਕ ਦੀਆਂ ਪੈਕਟ, ਕਿਉਂਕਿ ਪਸ਼ੂ ਕਈ ਵਾਰ ਤਾਜ਼ਾ ਸੂਆ ਕੀਟੋਸਿਸ 'ਚ ਚਲਿਆ ਜਾਂਦਾ ਗਾ ਜਾਂ ਮਿਲਕ ਫੀਵਰ ਹੋ ਜਾਂਦਾ। ਜਿਹੜਾ ਬੈਰਬੈਕ ਦੀਆਂ ਪੋਚ ਨੇ, ਉਹ ਇਸ ਚੀਜ਼ ਨੂੰ ਨਹੀਂ ਹੋਣ ਦਿੰਦੇ। ਤੇ ਦੂਸਰਾ, ਪਸ਼ੂ ਜਦੋਂ ਸੂੰਦਾ ਗਾ ਤਾਜ਼ਾ, ਤਾਂ ਉਹਦੀ ਜੇਰ ਵੀ ਜਲਦੀ ਪੈ ਜਾਂਦੀ ਆ ਤੇ ਉਸ ਤੋਂ ਬਾਅਦ ਪਸ਼ੂ ਪੀਕ ਲੈਵਲ ਤੇ ਵੀ ਸਹੀ ਆ ਜਾਂਦਾ। ਕਈ ਵੀਰ ਕਹਿ ਦਿੰਦੇ ਨੇ ਸਰ੍ਹੋਂ ਦਾ ਤੇਲ ਤੇ ਬੇਸਣ ਦੇਣਾ ਮਾੜਾ। ਇਹ ਚੀਜ਼ ਵੀਰ ਮਾੜੀ ਨਹੀਂ, ਇਹ ਚੀਜ਼ ਦਾ ਟਾਈਮ ਟੇਬਲ ਹੁੰਦਾ ਗਾ। ਕਈ ਵਾਰ ਆਪਾਂ ਕੀ ਕਰਦੇ ਆ, ਪਸ਼ੂ ਨੂੰ ਮਹੀਨਾ ਡੇਢ ਮਹੀਨਾ ਸੂਣ ਤੋਂ ਪਹਿਲੇ ਹੀ ਦੇਣਾ ਸਟਾਰਟ ਕਰਦੇ ਆ। ਇਹ ਵੀਰ ਜੀ, ਜੇ ਤੇਲ ਤੇ ਬੇਸਣ ਤੇ ਸ਼ੱਕਰ ਦੇਣੀ ਹੈ ਜਿਹੜੀ, ਇਹ ਛੇਵੇਂ ਤੋਂ ਸੱਤਵੇਂ ਮਹੀਨੇ ਦੇ ਵਿੱਚ ਹੀ ਦਿੱਤਾ ਜਾਵੇ, ਕਿਉਂਕਿ ਉਸ ਟਾਈਮ ਪਸ਼ੂ ਜਦੋਂ ਖਾਂਦਾ ਗਾ ਤਾਂ ਉਹ ਅੰਦਰ ਤੇਲ ਤੇ ਸਰ੍ਹੋਂ ਜਿਹੜਾ ਉਹ ਜੰਮਦਾ ਨਹੀਂ ਉਹ, ਕਿਉਂਕਿ ਪਸ਼ੂ ਹਰਕਤ ਜ਼ਿਆਦਾ ਕਰਦਾ, ਨਾਲੇ ਥੋੜ੍ਹਾ ਬਹੁਤਾ ਦੁੱਧ ਵੀ ਦਿੰਦਾ ਹੁੰਦਾ ਗਾ। ਤੇ ਇਹਨੂੰ ਲਾਸਟ ਵਾਲੇ ਆਪਾਂ ਇੱਕ ਮਹੀਨੇ ਵਿੱਚ ਦੇਸੀ ਘਿਓ ਸਟਾਰਟ ਕਰਾਂਗੇ, 70 ਤੋਂ 75 ਗ੍ਰਾਮ ਡੇਲੀ ਦਾ, ਨਾਲ ਬੇਸਣ ਦੀ ਇੱਕ ਪਿੰਨੀ ਵੱਟ ਕੇ ਦਿਆ ਕਰਾਂਗੇ। ਤੇ ਦੋਸਤੋ, ਉਹੀ ਚੀਜ਼ ਦਿਓ ਜਿਹੜੀ ਸਹਾਈ ਹੁੰਦੀ ਆ। ਜੇ ਹੋ ਸਕਦਾ ਜਦੋਂ ਪਸ਼ੂ ਵੱਟ ਕਰਨਾ ਸਟਾਰਟ ਕਰਦਾ ਤਾਂ ਉਹਨੂੰ ਦੁੱਧ ਦੇ ਵਿੱਚ ਅੱਧੀ ਕਿਲੋ ਦੁੱਧ 'ਚ ਪਾਈਆ ਦੇਸੀ ਘਿਓ ਤੇ ਫਿਰ 5-7 ਮਿੰਟਾਂ ਬਾਅਦ ਫਿਰ ਅੱਧੀ ਕਿਲੋ, ਹੋ ਸਕਦਾ ਸੂਣ ਤੋਂ ਪਹਿਲਾਂ ਪਹਿਲਾਂ 1 ਕਿਲੋ ਦੇਸੀ ਘਿਓ ਦਿੱਤਾ ਜਾਵੇ ਤਾਂ ਤੁਹਾਨੂੰ ਰਿਜ਼ਲਟ ਬਹੁਤ ਹੀ ਵਧੀਆ ਮਿਲੂਗਾ। ਤੇ ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।